ਸਾਡੇ ਕੋਲ ਕੰਟਰੀ ਨਹੀਂ, ਸਿੱਖਾਂ ਕੋਲ ਆਪਣੀਆਂ ਯੂਨੀਵਰਸਿਟੀਆਂ ਨਹੀਂ। ਕੋਈ ਇੱਕ ਗੁਰਦੁਆਰਾ ਤਾਂ ਦੱਸ ਦਿਓ, ਇੱਕ ਗੁਰਦੁਆਰਾ ਜਿੱਥੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਰਮੌਰ ਕਹਿ ਦਿੱਤਾ ਹੋਵੇ। ਕੋਈ ਇੱਕ ਸਕਾਲਰ ਦੱਸ ਦਿਓ ਸਾਨੂੰ ਜਿਹਨੇ ਇਹ ਕਹਿ ਦਿੱਤਾ ਹੋਵੇ ਵੀ ਸੂਰਜ ਪ੍ਰਕਾਸ਼ 'ਚ ਜਿਹੜਾ ਗੁਰੂ ਸਾਹਿਬ ਦੇ ਬਾਰੇ ਬਕਵਾਸ ਕੀਤਾ ਹੈ ਸੰਤੋਖ Singh ਨੇ, ਬੈਨ ਹੋਣਾ ਚਾਹੀਦਾ। ਕੀ ਉਹਦੇ ਲਈ ਕੰਟਰੀ ਚਾਹੀਦਾ ਤੁਹਾਨੂੰ? Tria Charitra ਦਾ ਜਿਹੜਾ ਬਕਵਾਸ ਆ, ਉਹਦੇ ਬਾਰੇ ਸੱਚ ਕਹਿਣ ਲਈ ਅੱਜ ਤੁਸੀਂ ਕਹਿੰਦੇ ਆ ਕਿ ਜਿਨ੍ਹਾਂ ਕੋਲ ਕੰਟਰੀ ਆਪਣੇ, ਜਿਨ੍ਹਾਂ ਨੇ ਯੂਨੀਵਰਸਿਟੀਆਂ ਬਣਾਈਆਂ ਆਪਣੀਆਂ, ਉਹਨਾਂ ਨੇ ਵੱਖਰੇ ਕੀਰਤੀਮਾਨ ਸਥਾਪਿਤ ਕਰ ਦਿੱਤੇ। ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਚਾਹੇ ਸੂਰਜ ਪ੍ਰਕਾਸ਼ ਆ, ਚਾਹੇ ਪੰਥ ਪ੍ਰਕਾਸ਼ ਆ, ਚਾਹੇ ਬਾਲੇ ਵਾਲੀ ਜਨਮ ਸਾਖੀ ਆ, ਚਾਹੇ ਗੁਰਬਿਲਾਸ ਪਾਤਸ਼ਾਹੀ ਛੇਵੀਂ ਆ, ਚਾਹੇ Dasam Granth ਆ, ਉਹ ਕਿਹਨੇ ਸਥਾਪਿਤ ਕੀਤੇ? ਉਹਦੇ ਬਾਰੇ ਸਾਨੂੰ ਇਹ ਕਹਿਣ 'ਚ ਜਾਣੀ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਕਿਹੜੇ ਸੰਨ ਵਿੱਚ ਆਇਆ ਹੈ? ਕਿਸੇ ਨੇ ਕਿਰਪਾਨ ਰੱਖ ਕੇ ਤਾਂ ਨਹੀਂ ਕਰਵਾਇਆ ਸਾਡੇ ਕੋਲ। ਜਿਹੜਾ ਪਹਿਲਾ ਦੋਹਰਾ ਆਇਆ ਉਹ ਤਾਂ ਸੀਗਾ ਗੁਰੂ ਪੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਭਾਈ ਵੀਰ Singh ਦੇ ਟਾਈਮ ਭਾਈ ਵੀਰ Singh ਤੋਂ ਖਫਾ ਹੋਏ ਹੋਏ ਗਿਆਨੀ ਗਿਆਨ Singh ਨੇ, ਭਾਈ ਵੀਰ Singh ਨੇ ਉਹਦੀਆਂ ਲਿਖਤਾਂ ਚੁਰਾ ਲਈਆਂ। ਗਿਆਨੀ ਗਿਆਨ Singh ਨੇ ਜਿਹਨੇ ਪੰਥ ਪ੍ਰਕਾਸ਼ ਲਿਖਿਆ, ਉਹ ਕਹਿੰਦਾ ਵੀ ਭਾਈ ਜੇ ਇਹੋ ਜਿਹਿਆਂ ਦਾ ਪੰਥ ਆ ਨਾ ਤਾਂ ਮੈਂ ਨਹੀਂ ਇਹਨੂੰ ਮੰਨਦਾ। ਉਹਨੇ ਦੋਹਰਾ ਬਦਲ ਦਿੱਤਾ, ਉਹਨੇ ਲਿਖ ਦਿੱਤਾ ਵੀ ਪੰਥ ਇਹ ਤਾਂ ਕਮੀਣੇ ਲੁੱਚੇ ਲੋਕ ਆ, ਡਾਕੂ ਲੋਕ ਆ, ਇਹ ਤਾਂ ਇਹਨਾਂ ਨੂੰ ਪੰਥ ਗੁਰੂ ਕਿੱਦਾਂ ਮੰਨ ਲਈਏ ਅਸੀਂ? ਉਹ ਕਹਿੰਦਾ ਨਹੀਂ, ਉਹਨੇ ਦੋਹਰਾ ਬਦਲਤਾ। ਉਹ ਕਹਿੰਦਾ ਵੀ ਮੈਂ ਤਾਂ ਇਹ ਕਹੂੰਗਾ ਵੀ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਅਸੀਂ ਪ੍ਰਗਟ ਗੁਰਾਂ ਕੀ ਦੇਹ ਬਣਾ ਲਏ, ਹੀਟਰ ਵੀ ਲਾਏ ਅਸੀਂ, ਏਸੀ ਵੀ, ਅਸੀਂ ਕਹਿੰਦੇ ਗੁਰੂ ਸਾਹਿਬ ਨੇ, ਗੁਰੂ ਸਾਹਿਬ ਨੇ ਥੋੜ੍ਹਾ ਕੀਤਾ, ਗਿਆਨੀ ਗਿਆਨ Singh ਨੇ ਲਿਖਿਆ ਯਾਰ। ਤੇ ਤੁਹਾਡੇ ਸਕਾਲਰਾਂ ਦਾ ਮੂੰਹ ਫੁੱਟਦਾ ਇਹਨਾਂ ਗੱਲਾਂ ਤੇ ਬੋਲਣ ਨੂੰ। ਤੂੰ ਐਡੇ ਐਡੇ ਜਾਣੀ ਡੇਢ ਡੇਢ ਲਾਈਨ ਦੇ ਦਾ ਅੱਧੇ ਅੱਧੇ ਸਫੇ ਦੇ ਸ਼ਬਦ ਲੱਭ ਕੇ ਲਿਆ ਕੇ ਅੰਗਰੇਜ਼ੀ ਦੇ, ਜਿਹੜੇ ਆਮ ਲੋਕਾਂ ਨੂੰ ਪੱਲੇ ਕੁਛ ਨਹੀਂ ਪੈਣਾ, ਉਹਨਾਂ ਨੇ ਝੁੱਡੂਆਂ ਨੇ ਇੱਦਾਂ ਕਹਿਣਾ ਵੀ ਵਾਹ ਵਾਹ ਇੰਨੀ ਅੰਗਰੇਜ਼ੀ ਬੋਲਦਾ, ਇੰਨਾ ਕੁਛ ਜਾਣਦਾ, ਤਾਂ ਇਹਨੂੰ ਸਰਪੰਚ ਬਣਾ, ਇਹ ਤਾਂ ਪੱਕਾ ਆਗੂ ਚਾਹੀਦਾ ਬਣਨਾ। ਰਜਨੀਸ਼ Singh ਕਹਿੰਦਾ ਹੁੰਦਾ, ਕਹਿੰਦਾ ਇੰਨਾ ਉੱਚੀ ਬੋਲਦਾ ਬੰਦਾ, ਇੰਨਾ ਜ਼ੋਰ ਲਾ ਕੇ ਬਾਹਾਂ ਖੜੀਆਂ ਕਰਕੇ, ਤੈਨੂੰ ਤਾਂ ਇਲੈਕਸ਼ਨ ਲੜਨੀ ਚਾਹੀਦੀ ਹੈ।
ਹੁਣ ਗੱਲ ਦੇ ਮਾਇਨੇ ਹੋਏ ਚਾਹੇ ਨਹੀਂ ਹੋਏ, ਮੈਂ ਅੱਧੇ ਪ੍ਰਚਾਰਕ ਤੁਹਾਨੂੰ ਦੱਸ ਦਿੰਦਾ ਵੀ ਜਦੋਂ ਗੱਲ ਕਰਦੇ ਕਰਦੇ ਪੰਕਤੀ ਬੋਲਦੇ ਨਾ ਇੱਦਾਂ ਕਥਾਕਾਰ ਸ਼ਰਮਾ ਜਾਂਦੇ ਸੀ। ਮੈਨੂੰ ਤਿੰਨਾਂ ਚੌਹਾਂ ਨੇ ਕਹਿ ਦਿੱਤਾ ਸੀ ਮੈਨੂੰ ਵੀ ਯਾਰ ਤੁਸੀਂ ਉੱਥੇ ਮੂਹਰੇ ਨਾ ਬੈਠਿਆ ਕਰੋ। ਇੱਕ ਕਥਾਕਾਰ ਕਹਿੰਦਾ ਵੀ ਤੁਸੀਂ 15-20 ਮਿੰਟ ਬਾਅਦ ਆਏ, ਜਦੋਂ ਕਥਾ ਸ਼ੁਰੂ 20 ਮਿੰਟ ਬਾਅਦ ਆ ਕੇ ਬੈਠਿਆ ਕਰੋ, ਵੀ ਇੱਕ ਵਾਰੀ ਫਲੋ ਬਣ ਜਾਵੇ। ਮੈਂ ਪ੍ਰਮਾਣ ਦੇਣਾ ਹੈ ਉੱਥੇ, ਜੋ ਮੂੰਹ ਚ ਆ ਕੇ ਪੰਕਤੀ ਬੋਲਦੇ ਨੇ, ਕਿਸੇ ਨੂੰ ਉੱਥੇ ਕੀ ਪਤਾ। ਆਪਾਂ ਕਿੰਨੀ ਵਾਰ ਗੱਲ ਕਰਦੇ ਹੁੰਦੇ ਹਾਂ ਵੀ ਜਿਹੜੀ ਪੰਕਤੀ ਇਹ ਖਾਲਿਸਤਾਨੀ ਧਿਰ ਵਰਤਦੇ ਆ, ਜੇ ਜੀਵੈ ਪਤ ਲਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ, ਜਿਸ ਫਲੋ ਚ ਕਹਿੰਦੇ ਆ ਵੀ ਗੁਰੂ ਸਾਹਿਬ ਦੇਖੋ, ਠੀਕ ਹੈ, ਜੇ ਪੱਤੇ ਹੀ ਲੈ ਗਏ ਤੁਹਾਡੀ, ਠੀਕ ਹੈ, ਬੇਪਤ ਹੋ ਕੇ ਜੀਣਾ ਸਭ ਹਰਾਮ ਆ ਕਰਕੇ, ਇਸ ਕਰਕੇ ਸਾਨੂੰ ਲੜਨਾ ਚਾਹੀਦਾ। ਜਿਹੜਾ ਸ਼ਲੋਕ ਆ ਨਾ ਉਹ ਹੈਗਾ ਆ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਠੀਕ ਹੈ, ਹੁਣ ਇਹ ਦੋ ਪੰਕਤੀਆਂ ਦੇ ਅਰਥ ਕਰੋ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਸੋਏ ਕੌਣ ਆ? ਇੱਕ ਅਸਲ 'ਚ ਜੀਂਦਾ ਉਹ ਆ ਜਿਹੜਾ ਉਹ ਨਿਯਮ ਨੂੰ, ਜੋ ਸਿਸਟਮ ਆ ਉਹਨੂੰ ਸਮਝ ਕੇ ਉਹਦੇ ਅਨੁਕੂਲ ਜੀਂਦਾ ਹੈ। ਸੋ ਜੀਵਿਆ ਜਿਨ ਮਨ ਵਸਿਆ ਸੋਏ, ਮਤਲਬ ਸਹਿਜ ਵਿੱਚ ਜਿਹੜਾ ਈਰਖਾ ਨਹੀਂ ਕਰਦਾ ਕਿਸੇ ਨਾਲ, ਸਾੜਾ ਨਹੀਂ। ਕਿਉਂਕਿ ਈਰਖਾ ਕਰਨੇ ਨਾਲ, ਜੇ ਮੈਂ ਤੁਹਾਡੇ ਨਾਲ ਕਿਸੇ ਨਾਲ ਈਰਖਾ ਕਰਦਾ ਹੁਣ ਮੰਨ ਲਓ ਮੈਨੂੰ ਬਲਜਿੰਦਰ ਨਾਲ ਈਰਖਾ ਹੋ ਗਈ, ਤੁਸੀਂ ਸੋਚ ਲਿਓ, ਜਦੋਂ ਤੁਸੀਂ ਕਿਸੇ ਨੂੰ ਈਰਖਾ ਕਰਦੇ ਆ, ਕੀ ਤੁਹਾਡੀ ਈਰਖਾ ਅਗਲੇ ਦਾ ਕੁਝ ਵਿਗਾੜਦੀ ਹੈ? ਹੁਣ ਕੋ ਰਵਿੰਦਰ ਨਵੀਂ ਗੱਡੀ ਲੈ ਕੇ ਆਇਆ, ਬਾਹਰ ਗੱਡੀ ਖੜੀ ਹੈ, ਠੀਕ ਹੈ, ਹੁਣ ਮੇਰੇ ਮਨ ਚ ਆਵੇ ਵੀ ਯਾਰ ਮੈਂ ਸਾਲੀ ਸੜੀ ਹੋ ਜੀ ਗੱਡੀ ਹੈ, ਠੀਕ ਹੈ, ਕਿ ਉਹਦੀ ਗੱਡੀ ਟਾਇਰ ਪੈਂਚਰ ਹੋ ਜਾਊਗਾ, ਇੰਜਣ ਫੇਲ ਹੋ ਜਾਊਗਾ। ਹਾਂ, ਇੰਨੀ ਮੈਨੂੰ ਅਕਲ ਹੈਗੀ ਆ ਵੀ ਮੂੰਹ ਤੇ ਨਹੀਂ ਮੈਂ ਉਹਨੂੰ ਕੁਝ ਵੀ ਕਹਿਣਾ, ਮੂੰਹ ਤੇ ਤਾਂ ਕਹਿਣਾ ਵਾਹ ਆ ਤਾਂ ਫੱਟੇ ਚੱਕਤੇ ਯਾਰ, ਬਹੁਤ ਸੋਹਣੀ ਗੱਡੀ ਆ, ਅੰਦਰੋਂ ਸੜਨਾ ਆ। ਹੁਣ ਅਗਲੇ ਤੇ ਜੇ ਤਾਂ ਮੈਂ ਮੂੰਹ ਤੇ ਬੋਲ ਦਿੰਦਾ ਉਹਨੂੰ ਵੀ ਉਹ ਕਮੀਣਿਆ, ਉਹ ਲੁਟੇਰਿਆ, ਉਹ ਤੂੰ 2 ਨੰਬਰ ਦਾ ਧੰਦਾ ਕੀਤਾ, ਫਿਰ ਵੀ ਸ਼ਾਇਦ ਉਹ ਡਿਸਟਰਬ ਹੁੰਦਾ ਵੀ ਯਾਰ ਮੇਰਾ ਪਾਜ ਉਗੜ ਕੇ। ਮੂੰਹ ਤੇ ਤਾਂ ਮੈਂ ਕਹਿਣਾ ਨਹੀਂ, ਮੂੰਹ ਤੇ ਮੈਂ ਕੰਪਲੀਮੈਂਟ ਦਿੱਤਾ, ਠੀਕ ਹੈ, ਹੁਣ ਅੰਦਰ ਮੈਂ ਸੜ ਰਿਹਾ, ਜਿਹੜਾ ਮੇਰਾ ਅੰਦਰ ਸੜਨਾ ਉਹਦਾ ਤਾਂ ਕੁਝ ਨਹੀਂ ਵਿਗਾੜ ਸਕਿਆ, ਨੁਕਸਾਨ ਤਾਂ ਮੇਰਾ ਹੋਇਆ ਨਾ, ਮੇਰਾ ਖਾਣਾ ਪੀਣਾ ਅਪਸੈਟ ਹੋਇਆ, ਸਾਹ ਦਾ ਮੇਰਾ ਰਿਦਮ, ਮੇਰਾ ਬਲੱਡ ਪ੍ਰੈਸ਼ਰ ਵਧਿਆ, ਨਬਜ਼ ਮੇਰੀ ਤੇਜ਼ ਹੋਊਗੀ, ਠੀਕ ਹੈ, ਲਿਵਰ ਤੇ ਅਸਰ ਜਾਊਗਾ, ਸੋਚ ਡਿਸਟਰਬ ਹੋਊਗੀ, ਨੀਂਦ ਖਰਾਬ ਹੋਣੀ ਮੇਰੀ, ਇੱਕ ਇੱਕ ਗੱਲ ਕਰਕੇ। ਹੁਣ ਉਹ ਸਿਸਟਮ ਹੈ ਜਿਹੜਾ ਸੋ ਜੀਵਿਆ, ਜਿਹੜਾ ਜਿਸ ਮਨ ਵਸਿਆ ਸੋਏ ਆ ਨਾ, ਜਿਹਦੇ ਮਨ ਵਿੱਚ ਸੋਏ ਵਸ ਗਿਆ, ਜਿਹਨੂੰ ਇਹ ਸਿਸਟਮ ਸਮਝ ਆ ਗਿਆ ਵੀ ਈਰਖਾ ਕਰਨੇ ਨਾਲ ਮੇਰਾ ਨੁਕਸਾਨ ਹੋਣਾ, ਜੇ ਮੈਂ ਲੋਭ ਕਰੂੰਗਾ ਨਾ, ਮੇਰਾ ਨੁਕਸਾਨ ਹੋਣਾ, ਮਿਲ ਨਹੀਂ ਜਾਣਾ ਮੈਨੂੰ ਲੋਭ ਕਰਨੇ, ਉਹ ਵਿਸ਼ ਕਰਨ ਦੇ ਨਾਲ ਇਹ ਨਹੀਂ ਵੀ ਮੈਨੂੰ ਮਿਲ ਜਾਣਾ। ਜਦੋਂ ਸਿਸਟਮ, ਜਦੋਂ ਉਹ ਸਾਰਾ ਸਮਝ ਆ ਗਿਆ ਵੀ ਜਿਸ ਮਨ ਵਸਿਆ ਸੋਈ ਹੋ ਗਿਆ, ਵੀ ਮੈਂ ਕੀ ਖਾਣਾ, ਕਿੰਨਾ ਸੌਣਾ, ਕਿਹਦੇ ਬਾਰੇ ਸੁਪਨਾ ਲੈਣਾ, ਕਿੱਦਾਂ ਦੀ ਵਿਸ਼ ਰੱਖਣੀ ਆਪਣੀ ਔਕਾਤ ਨੂੰ ਪਛਾਣ ਕੇ ਕਿੱਦਾਂ ਰਹਿਣਾ, ਮੈਂ ਆਪਣੀ ਔਕਾਤ ਤੋਂ ਬਾਹਰ ਦੇ ਸੁਪਨੇ ਨਹੀਂ ਦੇਖਣੇ, ਆਪ ਤੋਂ ਵੱਡਿਆਂ ਨਾਲ ਯਾਰੀਆਂ ਨਹੀਂ ਲਾਉਣੀਆਂ, ਆਪ ਤੋਂ ਹੇਠਲਿਆਂ ਤੇ ਜ਼ੁਲਮ ਨਹੀਂ ਕਰਨਾ। ਜਦੋਂ ਉਹ ਸਾਰਾ ਕੁਝ ਸਮਝ ਲਊਂਗਾ ਮੈਂ, ਤੇ ਮੈਂ ਸ਼ਾਂਤ ਰਹੂੰਗਾ, ਸਤਿਕਾਰਿਆ ਜਾਊਂਗਾ, ਆਪਣੀ ਨਿਗਾਹ ਦੇ ਵਿੱਚ ਵੀ ਮੇਰਾ ਸਤਿਕਾਰ ਹੋਊਗਾ, ਰੱਜਵੀਂ ਨੀਂਦ ਆਊਗੀ ਮੈਨੂੰ, ਬਾਡੀ ਠੀਕ ਰਹੂਗੀ ਮੇਰੀ, ਹਮੇਸ਼ਾ ਸ਼ਾਂਤ ਰਹੂੰਗਾ, ਚੰਗੇ ਫੈਸਲੇ ਲਊਂਗਾ, ਮੈਂ ਕਦੇ ਤਕਲੀਫ ਵਿੱਚ ਨਹੀਂ ਹੋਊਂਗਾ, ਮੇਰੇ ਸ਼ਬਦ ਸਾੜੂਗੇ ਨਹੀਂ ਕਿਸੇ ਨੂੰ, ਮੈਂ ਸਾਜ਼ਿਸ਼ ਨਹੀਂ ਕਰੂੰਗਾ ਕਿਸੇ ਦੇ ਵਿਰੁੱਧ। ਸਮਝ ਪੈ ਗਈ ਨਾ? ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਈ। ਫਿਰ ਉਹ ਕਹਿੰਦੇ, ਗੁਰੂ ਸਾਹਿਬ ਕਹਿੰਦੇ, ਜੇ ਜੀਵੈ ਪਤ ਲਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ, ਪਚਦਾ ਨਹੀਂ। ਜ਼ਮੀਨ ਅਸਮਾਨ ਦਾ ਫਰਕ ਆ ਜਿਹੜੀ ਗੱਲ Guru Nanak ਪਾਤਸ਼ਾਹ ਕਹਿੰਦੇ ਆ, ਔਰ ਜਿਹਨੂੰ ਇੱਕ ਕਮੀਣੇ ਪਿੰਦਰਪਾਲ ਵਰਗੇ ਬਿਲਕੁਲ ਲਾਲਚੀ ਸਵਾਰਥੀ ਲੋਕ ਭੰਨ ਤੋੜ ਕੇ ਲੋਕਾਂ ਦੇ ਮੂਹਰੇ ਲਿਆ ਕੇ ਪੇਸ਼ ਕਰਦੇ ਆ। ਸਹੀ ਮਾਇਨਿਆਂ 'ਚ Guru Nanak ਪਾਤਸ਼ਾਹ ਲੁਕੋ ਕੇ ਰੱਖਿਆ ਇਹਨਾਂ ਨੇ ਸਭ ਤੋਂ। ਜਿੱਦਣ ਤੁਸੀਂ ਇੱਕ ਨੂੰ ਸਮਝਿਆ ਨਾ, ਗੁਰਬਾਣੀ ਤਾਂ ਇੰਨੀ ਸਵਾਦਲੀ ਹੈ ਨਾ, ਸਾਰਾ ਕੁਝ ਤੁਹਾਡੇ ਮਨ ਸਮਝਾਵਰਨ ਕਾਰਨ ਕਛੁਕ ਪੜੀਏ ਗਿਆਨ। ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਜਿਹੜਾ ਜਦੋਂ ਮਨ ਨੂੰ ਸਮਝਾਉਣ ਦੀ ਗੱਲ ਹੈ, ਇਹ ਨਹੀਂ ਹੈ ਕਿ ਉਹਨੂੰ ਤੁਸੀਂ ਰੱਸਾ ਪਾ ਕੇ ਬੰਨਣਾ, ਨਹੀਂ ਨਹੀਂ ਨਹੀਂ, ਤੁਹਾਨੂੰ ਖੁਦ ਨੂੰ ਪਤਾ ਆ ਕਿ ਕੀ ਪ੍ਰੋਬਲਮ ਕੀ ਆ, ਹਾਈਪਰ ਕਿਉਂ ਆ ਤੁਸੀਂ ਹੁੰਦੇ। ਜਿੰਨਾ ਗਿਆਨ ਜੋ ਕੁਛ ਆ ਸਾਰਾ ਆਪਣੇ ਆਪ ਲਈ ਆ। ਪ੍ਰਥਮੈ ਮਨ ਪ੍ਰਬੋਧੈ ਆਪਣਾ ਪਾਛੈ ਵਰਜ ਆਵੈ। ਆਪ ਸਵਾਰੈ ਮੈਂ ਮਿਲਾਂ।
ਇਹ ਨਹੀਂ ਹੈ ਕਿ ਸਵਾਰਨ ਤੋਂ ਬਾਅਦ ਮਿਲਣਾ ਹੈ ਉਹ। ਦੇਖ, ਬੰਦਾ ਕਹਿੰਦਾ ਭਈ ਸਰੀਰ ਟੁੱਟਾ ਟੁੱਟਾ ਜਿਹਾ ਲੱਗਦਾ, ਨੀਂਦ ਨਹੀਂ ਆ ਰਹੀ, ਖਾਜ ਹੋਈ ਜਾਂਦੀ ਹੈ, ਹਨਾ, ਵੀ ਟਿਕਾ ਨਹੀਂ। ਤੇ ਕੋਈ ਕਹੇ ਭਈ ਪਹਿਲਾਂ ਨਹਾ ਲਾ ਫਿਰ ਟਿਕਾ ਆ ਜਾਣਾ। ਕੀ ਨਹਾਉਣ ਤੋਂ ਬਾਅਦ ਕੁਝ ਹੋਣਾ ਹੈ ਜਿਹੜਾ ਟਿਕਾ ਆਉਣਾ ਹੈ? ਇੱਦਾਂ ਥੋੜ੍ਹੀ ਹੈ। ਜਦੋਂ ਨਹਾ ਲਿਆ, ਕਿ ਗਰਮੀ ਆਈ ਉਹ ਸੀ, ਕੱਪੜੇ ਪਹਿਲੇ ਸੀ, ਕੁਝ ਥਕੇਵਾਂ ਵੀ ਸੀਗਾ, ਹੁਣ ਸਿੱਧਾ ਪਾਣੀ ਨੇ ਪਹਿਲਾਂ ਤਾਂ ਗਰਮੀ ਸਾਫ਼ ਕਰ ਦਿੱਤੀ, ਠੀਕ ਹੈ, ਥੋੜ੍ਹੀ ਫਰੈਸ਼ਨੈਸ ਹੋ ਗਈ। ਫਿਰ ਜਦੋਂ ਸਾਬਣ ਲਾਉਣ ਲੱਗੇ, ਇੱਦਾਂ ਸਾਬਣ ਲਾਇਆ, ਉਹ ਤੋਂ ਬਾਅਦ ਤੇ ਥੋੜ੍ਹੀ ਥੋੜ੍ਹੀ ਮਸਾਜ ਵੀ ਹੋ ਗਈ ਸਰੀਰ 'ਤੇ, ਵੈਸੇ ਰੋਮ ਖੁੱਲ੍ਹ ਗਿਆ ਇੱਦਾਂ, ਠੀਕ ਹੈ। ਇਕੱਠੇ ਵਾਪਰਦੇ ਆ ਨਹਾਉਣਾ ਤੇ ਟਿਕਾ ਆ ਜਾਣਾ। ਇਹ ਨਹੀਂ ਵੀ ਨਹਾ ਕੇ ਟਿਕਾ, ਹੁਣ ਨਹਾ ਕੇ ਬੰਦਾ ਕਹਿ ਦੇਵੇ ਅੱਛਾ ਹੁਣ ਟਿਕਾ ਕਦੋਂ ਆਊਗਾ, ਵੀ ਹੁਣ ਆਪ ਸਵਾਰੇ ਮੈਂ ਮਿਲਾਂ। ਇਹ ਨਹੀਂ ਹੈ ਕਿ ਸਵਾਰਨ ਤੋਂ ਬਾਅਦ ਹੁਣ ਇੱਦਾਂ ਕਹਿਣਾ ਪਿਆ ਅੱਛਾ ਹੁਣ ਮੈਂ ਮਿਲਦਾ ਤੇ ਨਹੀਂ, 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 ਨਾ, ਇਕੱਠਾ ਹੀ ਵਾਪਰ ਗਿਆ। ਆਪਣੇ ਆਪ ਨੂੰ ਸਵਾਰਨਾ ਹੀ ਉਹਦਾ ਮਿਲਣਾ ਆ ਤੁਹਾਨੂੰ ਆ ਕੇ। ਜਦੋਂ ਤੁਹਾਡਾ ਧਿਆਨ ਸਵਾਰਨ ਵੱਲ ਨੂੰ ਚਲਾ ਗਿਆ ਨਾ, ਭਟਕਣਾ ਖਤਮ ਹੋਣ ਲੱਗ ਪੈਣੀ, ਈਰਖਾ ਮੁੱਕਣ ਲੱਗ ਪੈਣੀ, ਉਹ ਮਿਲਣਾ ਸ਼ੁਰੂ ਹੋ ਗਿਆ। ਤੁਸੀਂ ਇੱਦਾਂ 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 ਮਤਲਬ ਉਹ ਆਪਣੇ ਆਪ ਨੂੰ ਸਵਾਰ ਰਹੇ, ਮਤਲਬ ਉਹ ਕੁਛ ਕੱਢ ਇੱਕ ਥਾਂ ਬਣਾ ਰਹੇ ਤੁਸੀਂ, ਹੈ ਨਾ। ਤੁਸੀਂ ਸਾੜਾ ਕੱਢ ਰਹੇ ਆ, ਸ਼ਾਂਤੀ ਬੈਠ ਰਹੀ ਉੱਥੇ ਆ ਕੇ। ਈਰਖਾ ਕੱਢ ਰਹੇ ਆ, ਸ਼ਾਂਤੀ ਬੈਠ ਰਹੀ ਹੈ, ਭਟਕਣਾ ਮੁੱਕ ਰਹੀ ਹੈ। ਤੁਸੀਂ ਉਹ ਚੀਜ਼ਾਂ ਦੂਜੇ ਨਾਲ ਮੁਕਾਬਲਾ ਖਤਮ ਕਰ ਦਿੰਦੇ ਆ, ਆਪਣੇ ਆਪ ਨੂੰ ਦੇਖਣਾ ਸ਼ੁਰੂ ਕਰ ਦਿੰਦੇ, ਸਵਾਦ ਆਉਣ ਲੱਗ ਪੈਂਦਾ। ਉਹੀ ਉਹਦਾ ਮਿਲਣਾ ਆ। ਆਪਣੇ ਆਪ ਨੂੰ ਸਵਾਰਨਾ ਤੁਹਾਡਾ ਹੀ ਉਹਦਾ ਮਿਲਣਾ ਹੈ। ਮੈਂ ਮਿਲਿਆ ਸੁੱਖ ਹੋਏ। ਸਾਰੀ ਖੇਡ ਜਿਹੜੀ ਹੈ ਨਾ, ਸਾਰਾ ਕੁਛ ਜਿਹੜਾ ਆ, ਜਿੰਨੀ ਗੁਰਬਾਣੀ, ਜਿੰਨਾ ਗੁਰੂ ਗ੍ਰੰਥ ਸਾਹਿਬ ਆ, ਆਪਣੇ ਆਪ ਲਈ, ਮੇਰੇ ਲਈ ਆ। ਮੈਂ ਹੀ ਉਹ ਇੱਕ ਆ, ਠੀਕ ਹੈ, ਮੈਂ ਹੀ ਨਿਰਭਉ ਹੋਣਾ ਆ, ਮੈਂ ਹੀ ਨਿਰਵੈਰ ਹੋਣਾ ਆ, ਮੈਂ ਹੀ ਕਰਤਾ ਪੁਰਖ ਹੋਣਾ ਆ। ਔਰ ਜਿੰਨੀ ਛੇਤੀ ਉਹ ਗੇੜ ਵਿੱਚ ਆ ਗਿਆ, ਉਨੀ ਛੇਤੀ ਸਵਾਦ, ਜਿਹੜੀ ਆਪਣੇ ਆਪ ਨੂੰ ਸਵਾਰਨਾ ਉਹਦਾ ਮਿਲਣਾ ਹੈ। ਹੁਣ ਇਹਨਾਂ ਨੂੰ ਵਿਦਵਾਨਾਂ ਨੂੰ ਪੁੱਛੋ ਵੀ ਜਿਹੜੀ ਤੁਸੀਂ ਇੱਕ ਕੰਟਰੀ ਚਾਹੁੰਦੇ ਆ, ਉਹਦੇ ਵਿੱਚ ਤੁਸੀਂ ਆਪਣੀਆਂ ਯੂਨੀਵਰਸਿਟੀਆਂ ਚਾਹੁੰਦੇ ਆ, ਫਿਰ ਤੁਸੀਂ ਆਪਣੇ ਨੌਲੇਜ ਦੀ ਪ੍ਰੋਡਕਸ਼ਨ ਚਾਹੁੰਦੇ ਆ, ਫਿਰ ਤੁਸੀਂ ਉਹਦੀ ਇੰਪਲੀਮੈਂਟੇਸ਼ਨ ਚਾਹੁੰਦੇ ਆ, ਜਿੱਥੇ ਤੁਹਾਡਾ ਆਪਣਾ ਇਸ ਵੇਲੇ ਆਪਣੀ ਸਥਾਪਤੀ, ਗੁਰਦੁਆਰੇ ਤਾਂ ਤੁਹਾਡੇ ਕੋਲ ਆ, ਸ਼੍ਰੋਮਣੀ ਕਮੇਟੀ ਤਾਂ ਤੁਹਾਡੇ ਕੋਲ ਆ, ਜਥੇਦਾਰ ਤਾਂ ਤੁਸੀਂ ਆਪ ਬਣਾ ਰਹੇ ਆ, ਗ੍ਰੰਥਾਂ ਬਾਰੇ ਬੋਲਣਾ ਤਾਂ ਤੁਹਾਡੇ ਹੱਥ ਵਿੱਚ ਆ।
ਔਰ ਜਦੋਂ ਜਦੋਂ ਤੁਹਾਡੇ ਕੀਰਤੀਮਾਨ ਆਪਣੇ ਸਥਾਪਿਤ ਕਰਨੇ ਆ, ਤੁਹਾਡੇ ਕੋਲ ਤੁਸੀਂ ਕਹਿੰਦੇ ਕੰਟਰੀ ਹੋਣਾ, ਉਹਦੇ ਵਿੱਚ ਗਿਆਨ ਦੀ ਪ੍ਰੋਡਕਸ਼ਨ ਹੋਣੀ ਹੈ। ਕਿਹੜੇ ਗਿਆਨ ਦੀ ਪ੍ਰੋਡਕਸ਼ਨ ਹੋਣੀ ਆ? ਟਕਸਾਲ ਵਾਲੇ ਦੀ? ਬੇਨਤੀ ਚੌਪਈ ਕਿਹੜੀ ਲਾਗੂ ਹੋਣੀ ਉਹਦੇ ਵਿੱਚ? ਨਾਨਕਸਰ ਵਾਲੇ ਗਿਆਨ ਦੀ, ਅਖੰਡ ਕੀਰਤਨੀ ਜਥੇ ਵਾਲੇ ਗਿਆਨ ਦੀ, ਨਿਹੰਗਾਂ ਵਾਲੇ ਗਿਆਨ ਦੀ? ਵੀ ਜਾਂ ਇੱਦਾਂ ਕੋਈ ਇੱਦਾਂ ਦੀ ਥਾਂ ਜਿੱਦਾਂ ਨਿਹੰਗ ਵਿਚਰਦੇ ਆ ਪੰਜਾਬ, ਤੁਸੀਂ ਇੱਦਾਂ ਦੀ ਥਾਂ ਚਾਹੁੰਦੇ ਆ ਜਿੱਥੇ ਕੋਈ ਪੁੱਛੇ ਨਾ ਕੋਈ, ਮਤਲਬ ਤੁਸੀਂ ਪੈਸਾ ਕਿੱਥੋਂ ਆਉਣਾ ਤੁਹਾਡੇ ਕੋਲੋਂ? ਸਾਰੇ ਲੁੱਟਣੇ ਵਾਲੇ ਆ ਤੁਸੀਂ ਤਾਂ। ਹੁਣ ਜਿਹੜੇ ਖੁਦ ਮੰਨੀ ਜਾਂਦੇ ਆਪ ਵੀ ਸਾਡੇ ਕੋਲ ਜੇ ਇੰਟੈਲੈਕਚੁਅਲ ਜਿਹੜੇ ਆ ਉਹਨਾਂ ਦੀ ਕਮੀ, ਤੇ ਇੰਟੈਲੈਕਚੁਅਲ ਆਉਣਗੇ ਫਿਰ ਜਾ ਕੇ ਚੰਗੇ ਪੋਲੀਟੀਸ਼ੀਅਨ ਆਉਣਗੇ ਸਾਡੇ ਕੋਲ। ਇਹਨੂੰ ਪੁੱਛੇ ਪ੍ਰਭ ਸ਼ਰਨਦੀਪ ਨੂੰ ਵੀ ਜੇ ਤੂੰ 24 ਸਾਲ ਅਮਰੀਕਾ ਦੀਆਂ ਸਾਰੇ ਦੁਨੀਆ ਦੀਆਂ ਕਹਿੰਦਾ ਜਿਹੜੀਆਂ ਵੱਡੀਆਂ ਵੱਡੀਆਂ ਲਾਇਬ੍ਰੇਰੀਆਂ, ਇਹ ਬਾਕੀ ਸਿੱਖ ਕਿਉਂ ਨਹੀਂ ਕਰ ਸਕਦੇ? ਜੇ 84 ਤੋਂ ਵੀ ਸ਼ੁਰੂ ਕਰੀਏ, 84 ਤੋਂ 24 ਸਾਲ ਇਹਨੂੰ ਰਹਿੰਦੇ ਨੂੰ ਹੋ ਗਿਆ ਉੱਥੇ, ਇਹਦੀ 50 ਸਾਲ ਉਮਰ ਵੀ ਹੋਊਗੀ ਆਪਣੀ। 24 ਸਾਲਾਂ 'ਚ ਜਿਹੜਾ ਬੰਦਾ ਇੰਡੀਆ ਤੋਂ ਸਾਰਾ ਕੁਝ 97 98 ਤੇ ਉੱਥੇ 24 ਸਾਲ, ਮਤਲਬ 2000 ਦੇ ਲਗਭਗ ਇੱਥੇ ਆਇਆ ਹੋਊਗਾ ਬਾਹਰੇ। 94 95 ਵਿੱਚ ਖੜਕੂਵਾਦ ਵਾਲਾ ਦੌਰ ਬਿਲਕੁਲ ਖਤਮ ਹੋ ਗਿਆ ਸੀ। ਔਰ ਇਹਦੀ ਬੈਕਗ੍ਰਾਉਂਡ ਤੁਸੀਂ ਦੇਖੋ, ਚੰਗੇ ਚੰਗੇ ਪੁਲਿਸ ਵਾਲਿਆਂ ਨਾਲ, ਡੀਐਸਪੀਆਂ ਨਾਲ, ਸਾਰਿਆਂ ਨਾਲ ਗਦਾਰੀ ਵਾਲਾ ਕੰਮ ਜਿਹੜਾ ਇਹਦੀ ਮਿਲਵਰਤੋਂ ਉੱਥੇ ਜਿਹੜੇ ਬੰਦੇ ਪੁਰਾਣੇ ਆ ਪੁੱਛ ਕੇ ਦੇਖ ਲਿਓ। ਇਹਨੂੰ ਖੁਦ ਵੀ ਕਿਤੇ ਕਹਿ ਦਿਓ ਤੂੰ ਦੱਸ ਦੇ, ਦੋ ਚਾਰ ਨਾਂ ਇਹਦੇ ਮੂਹਰੇ ਰੱਖ ਦਿੱਤੇ ਤਾਂ ਪਿੱਟ ਸਿਆਪਾ ਪੈ ਜਾਣਾ ਫਿਰ ਜਣੀ। ਠੀਕ ਹੈ, ਅਜੇ ਬੰਦਿਆਂ ਦੇ ਆਪਣੀਆਂ ਪ੍ਰੋਬਲਮਾਂ ਆ, ਕਾਹਨੂੰ ਅਸੀਂ ਕਾਹਨੂੰ ਕਰੀਏ, ਇਹਨੂੰ ਪੁੱਛ ਕੇ ਦੇਖ ਲਿਓ ਤੁਸੀਂ ਵੀ ਤੂੰ ਦੱਸ ਦੇ। ਹੁਣ ਜਦੋਂ ਤੁਸੀਂ ਉੱਥੋਂ ਨਿਕਲੇ ਉਸ ਦੌਰ ਵਿੱਚੋਂ ਆ, ਜਦੋਂ ਸਾਰਾ ਕੁਝ ਦੇਖ ਕੇ ਖਤਮ ਹੋਏ ਤੇ ਆਏ ਤੁਸੀਂ ਵੀ ਠੀਕ ਹੈ, ਬਿਲਕੁਲ ਸਾਫ਼ ਹੋ ਗਿਆ, ਸੁਖਬੀਰ ਦਾ ਰਾਜ ਹੋ ਗਿਆ, ਬਾਦਲਾਂ ਦਾ ਚੱਲ ਪਿਆ, ਖਾੜਕੂ ਸਾਰੇ ਉੱਧਰ ਰਲ ਗਏ, ਠੀਕ ਹੈ, ਟਕਸਾਲ ਧੂੰਆਂ ਆ ਕੇ ਬਹਿ ਗਿਆ, ਠੀਕ ਹੈ, ਭਿੰਡਰਾਂ ਵਾਲੇ ਦਾ ਨਾਂ ਨਿਸ਼ਾਨ ਖਤਮ ਹੋ ਗਿਆ, ਹਰ ਲੱਲੂ ਪੰਜੂ ਭਿੰਡਰਾਂ ਵਾਲੇ ਦੇ ਨਿਆਣੇ ਅਰਬਾਂਪਤੀ ਹੋਣ ਲੱਗ ਪਏ। ਤੇ ਚਾਹੁੰਦੇ ਤੁਸੀਂ ਇਹ ਆ ਵੀ ਸਾਡਾ ਆਪਣੀ ਕੋਈ ਥਾਂ ਹੋਵੇ ਜਿੱਥੇ ਆਪਣੇ ਗਿਆਨ ਦੀ ਪ੍ਰੋਡਕਸ਼ਨ ਹੋਵੇ। ਤੁਸੀਂ 25-25 ਸਾਲ ਤੋਂ ਬਾਹਰਲੇ ਮੁਲਕਾਂ 'ਚ ਬੈਠੇ ਨਾ, ਜਿਹੜੇ 84 ਤੋਂ ਲੈ ਕੇ ਗੁਰਪਤਵੰਤ ਪੰਨੂ, ਡਾਕਟਰ ਅਮਰਜੀਤ Singh ਬਾਰੇ ਤਾਂ 84 ਤੋਂ ਬੈਠੇ ਆ, ਠੀਕ ਹੈ। ਇੰਨੇ ਸਾਲਾਂ 'ਚ ਤੁਸੀਂ ਕਿੰਨਿਆਂ ਜਣਿਆਂ ਨੇ ਕੀਤਾ ਵੀ ਇੱਥੋਂ ਨਿਆਣੇ ਜਿਹੜੇ ਬਾਹਰਲੇ ਜੰਮੇ ਹੋਣ, ਠੀਕ ਹੈ, ਉਹਨਾਂ ਨੂੰ ਪੜ੍ਹਾ ਕੇ ਇੱਥੋਂ ਕੋਈ ਵਕੀਲ ਦੀ ਡਿਗਰੀ, ਕੋਈ ਜਰਨਲਿਸਟ ਦੀ ਡਿਗਰੀ, ਚੰਗੇ ਪੋਲੀਟੀਸ਼ੀਅਨ ਬਣਾ ਕੇ ਪੰਜਾਬ ਵਿੱਚ ਸੈੱਟ ਕੀਤੇ ਹੋਣ?
ਵੀ ਜਿਹੜੀ ਲੜਾਈ ਆ ਸੰਵਿਧਾਨ ਦੇ ਰਾਹੀਂ, ਹੁਣ ਲੜਾਈ ਲਾਇਬ੍ਰੇਰੀਆਂ 'ਚ ਆ ਗਈ, ਹੁਣ ਫੀਲਡ ਬਦਲ ਗਏ ਆ। ਹੁਣ ਵੀ ਅਸੀਂ ਤਿਆਰੀ ਕਰੀਏ ਇੱਦਾਂ ਦੀ ਵੀ ਉੱਥੇ ਪੰਜਾਬ 'ਚ 15-20 ਚੈਨਲ ਚੱਲਦੇ ਹੋਣ ਇੱਦਾਂ, ਜਦੋਂ ਇਲੈਕਸ਼ਨ ਅਗਲੇ ਸਵਾਲ ਕਰ ਕਰਕੇ ਧੂੰਆਂ ਕੱਢ ਦੇਣ ਉਹਨਾਂ ਦਾ, ਠੀਕ ਹੈ। ਸਿਕਿਉਰਿਟੀ ਤੁਸੀਂ ਭੇਜੀ ਬਾਹਰੋਂ, ਟਰਸਟ ਹੋਣ ਤੁਹਾਡੇ ਇੱਦਾਂ, ਤੁਸੀਂ ਇੱਕ ਵਾਰੀ ਦੁਨੀਆ ਨੂੰ ਦਿਖਾ ਦਿਓ ਵੀ ਭਾਈ ਸਿੱਖ ਇੱਦਾਂ ਦੇ ਹੁੰਦੇ।